ਪਿਆਰੇ ਦੋਸਤੋ, ਪਿਆਰ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪੰਜਾਬ, ਪੰਜਾਬੀਅਤ ਤੇ ਸਾਡੀ ਆਉਣ ਵਾਲੀ ਜਿਹੜੀ ਨਸਲ, ਉਹਦੇ ਅੱਗੇ ਚੁਣੌਤੀਆਂ ਹੀ ਚੁਣੌਤੀਆਂ ਖੜੀਆਂ ਕੀਤੀਆਂ ਜਾ ਰਹੀਆਂ। ਸੁਹਿਰਦ ਲੋਕਾਂ ਨੂੰ ਇਹਦੇ ਉੱਤੇ ਬੋਲਣਾ ਪਊਗਾ, ਲੜਨਾ ਪਊਗਾ ਤੇ ਚੁਣੌਤੀਆਂ ਨੂੰ ਅਸੀਂ ਲੈਣਾ ਕਿਸ ਤਰ੍ਹਾਂ। ਇੱਕ ਹੁੰਦੀ ਹੈ ਸਮਾਜਿਕ ਚੁਣੌਤੀ, ਇੱਕ ਹੁੰਦੀ ਹੈ ਵਿਅਕਤੀਗਤ ਚੁਣੌਤੀ। ਸਮਾਜਿਕ ਚੁਣੌਤੀਆਂ ਸਾਡੇ ਅੱਗੇ ਸਿਆਸਤ ਪੱਖੋਂ ਵੀ ਆ, ਧਾਰਮਿਕ ਪੱਖੋਂ ਵੀ ਆ, ਆਰਥਿਕ ਪੱਖੋਂ ਵੀ ਆ। ਜਿਸ ਤਰ੍ਹਾਂ ਸਾਡਾ ਸੰਗੀਤਕ ਪੱਧਰ ਹੈ, ਸਿਆਸਤ ਦਾ ਪੱਧਰ ਹੈ, ਇਹ ਧਰਮ ਅਤੇ ਸਿਆਸਤ ਦਾ ਬਹੁਤ ਡੂੰਘਾ ਸੰਬੰਧ ਹੈ ਸਿੱਖੀ ਦੇ ਵਿੱਚ ਖਾਸ ਕਰਕੇ। ਹੁਣ ਸੰਗੀਤ ਸਾਡਾ ਬਾਬੇ ਮਰਦਾਨੇ ਤੋਂ ਸ਼ੁਰੂ ਹੁੰਦਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਕਹਿੰਦੇ ਆ ਵੀ ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਆ। ਹੁਣ ਉਸ ਲੈਵਲ ਤੋਂ ਸਾਡਾ ਸੰਗੀਤ ਪੱਧਰ ਜਿਹੜਾ ਸ਼ੁਰੂ ਹੋਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਇਕੱਤੀ ਰਾਗਾਂ ਦੇ ਵਿੱਚ ਪਰੋਈ ਗਈ ਆ। ਇੱਕੋ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਾਹਦ ਗ੍ਰੰਥ ਨੇ ਜਿਨ੍ਹਾਂ ਨੂੰ ਪੜ੍ਹਿਆ ਵੀ ਜਾਂਦਾ ਤੇ ਗਾਇਆ ਵੀ ਜਾਂਦਾ। ਸਾਹਿਬ ਮੇਰਾ ਨੀਤ ਨਵਾਂ, ਕੋਈ ਸ਼ਬਦ ਤੁਸੀਂ ਜਿੰਨੇ ਵਾਰੀ ਮਰਜ਼ੀ ਸੁਣ ਲਓ, ਉਹਦਾ ਰਸ ਹੀ ਵੱਖਰਾ, ਉਹਦਾ ਰੰਗ ਹੀ ਵੱਖਰਾ। ਤੇ ਕਿਸੇ ਗੀਤ ਨੂੰ ਤੁਸੀਂ ਦਸ ਵਾਰੀ ਤੋਂ ਵੱਧ ਸੁਣ ਲਓ ਤੇ ਤੁਹਾਨੂੰ ਮਨ ਉਚਾਟ ਹੋਣ ਲੱਗ ਜਾਂਦਾ। ਹੁਣ ਸੰਗੀਤਕ ਚੁਣੌਤੀ ਸਾਡੇ ਅੱਗੇ ਕਿੱਥੇ ਲਿਆ ਕੇ ਖੜੀ ਕੀਤੀ ਜਾ ਰਹੀ ਹੈ? ਆ ਜਿਹੜੇ ਸਿਰ ਘੁਮਾਉਣ ਵਾਲੇ ਡੇਰੇ ਆ, ਸਿੱਧੀਆਂ ਚੁਣੌਤੀਆਂ। ਜਦੋਂ ਮੈਂ ਪਿਛਲੀ ਇੱਕ ਵੀਡੀਓ ਜ਼ਿਕਰ ਕੀਤਾ ਸੀ, ਇੱਕ ਅੰਮ੍ਰਿਤਧਾਰੀ ਬੀਬੀ ਇੱਕ ਸਿਰ ਘੁਮਾਉਣ ਵਾਲੇ ਸਾਧ ਦੇ ਗੋਡਿਆਂ 'ਚ ਡਿੱਗਦੀ, ਕਿਵੇਂ ਉਹ ਸਿਗਰਟ ਦਾ ਮੂੰਹ ਮੂੰਹ ਧੂੰਆਂ ਉਹਦੇ ਮੂੰਹ ਤੇ ਮਾਰ ਰਿਹਾ। ਉਹ ਕਸੂਰ ਸਾਧ ਦਾ ਨਹੀਂ ਗਾ, ਕਸੂਰ ਉਹ ਬੀਬੀ ਦਾ ਵੀ ਓਨਾ ਹੀ ਆ ਤੇ ਕਸੂਰ ਉਹਨੂੰ ਅੰਮ੍ਰਿਤ ਛਕਾਉਣ ਵਾਲਿਆਂ ਦਾ ਵੀ ਓਨਾ ਹੀ ਮੈਂ ਤਾਂ ਗਿਣਦਾ ਜਿੰਨਾ, ਕਿਉਂਕਿ ਅੰਮ੍ਰਿਤ ਛਕਾਉਣ ਦੀ ਜਿਹੜੀ ਵਿਧੀ ਸੀ ਇਹ ਬੜੀ ਪਰਪੱਕ ਵਿਧੀ ਸੀ। ਮਿਸਲਾਂ ਦੇ ਵਿੱਚ ਜਿਹੜੀ ਜਦੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਜਾਂਦੀ ਸੀ ਨਾ, ਖੰਡੇ ਦੀ ਪਹੁਲ, ਮਿਸਲ ਦਾ ਮਤਲਬ ਹੁੰਦਾ ਰਿਕਾਰਡ। ਸਭ ਤੋਂ ਪਹਿਲਾਂ ਬੰਦਾ ਮਿਸਲ ਦੇ ਵਿੱਚ ਆਪਣਾ ਦਾਖਲਾ ਲੈਂਦਾ ਸੀ। ਆਮ ਸਿੱਖ ਮਿਸਲ ਦੇ ਵਿੱਚ ਉਹਦੀ ਐਂਟਰੀ ਹੁੰਦੀ ਸੀ, ਮਿਸਲ ਦੇ ਰਿਕਾਰਡ ਦੇ ਉੱਤੇ ਉਹ ਆ ਜਾਂਦਾ ਸੀ। ਫਿਰ ਉਹਨੂੰ ਸਿੱਖੀ ਸਿਧਾਂਤ, ਗੁਰਬਾਣੀ ਸਭ ਨੂੰ ਸਿਖਾਇਆ ਜਾਂਦਾ ਸੀ ਔਰ ਪਰਪੱਕ ਕੀਤਾ ਜਾਂਦਾ ਸੀ, ਇਤਿਹਾਸ ਪੱਖੋਂ ਵੀ ਤੇ ਗੁਰਬਾਣੀ ਪੱਖੋਂ, ਗੁਰ ਇਤਿਹਾਸ ਔਰ ਸਿੱਖ ਇਤਿਹਾਸ ਦਾ। ਫਿਰ ਦੋ ਸਿੱਖ ਪੰਜ ਪਿਆਰਿਆਂ ਦੇ ਅੱਗੇ ਜਾ ਕੇ ਉਹਦੀ ਗਵਾਹੀ ਭਰਦੇ ਸੀ ਵੀ ਇਹ ਖੰਡੇ ਦੀ ਪਹੁਲ ਲੈਣ ਵਾਲਾ ਜਿਹੜਾ ਵਿਅਕਤੀ ਆ, ਅਸੀਂ ਇਹਦੇ ਗਵਾਹ, ਇਹ ਸਾਡੀ ਇਸ ਮਿਸਲ ਦਾ ਅਸੀਂ ਇਹਨੂੰ ਇੰਨਾ ਪਰਪੱਕ ਜਿਹੜਾ ਹੈਗਾ ਕਰ। ਫਿਰ ਪੰਜ ਪਿਆਰੇ ਉਹਦੀ ਵੱਖਰੀ ਇੰਟਰਵਿਊ ਵਾਂਗੂ ਲੈਂਦੇ ਸੀ। ਪੰਜ ਪਿਆਰੇ ਸਾਹਿਬਾਨ ਸਵਾਲ ਜਵਾਬ ਕਰਦੇ ਸੀ। ਜੇਕਰ ਲੱਗਦਾ ਸੀ ਵੀ ਉਹ ਕੱਚਾ ਹੈ, ਦੁਬਾਰਾ ਫਿਰ ਉਹਨੂੰ ਮਿਸਲ 'ਚ ਮੋੜ ਦਿੱਤਾ ਜਾਂਦਾ ਸੀ ਵੀ ਹਜੇ ਇਹ ਕੱਚਾ, ਇਹਨੂੰ ਹੋਰ ਪੱਕਾ ਕਰਕੇ ਲਿਆਓ। ਫਿਰ ਕਿਤੇ ਜਾ ਕੇ ਖੰਡੇ ਦੀ ਪਹੁਲ ਪ੍ਰਾਪਤ ਦਾਤ ਪ੍ਰਾਪਤ ਹੁੰਦੀ ਸੀ। ਤੇ ਅੱਜ ਅਸੀਂ ਗਿਣਤੀਆਂ ਮਿਣਤੀਆਂ 'ਚ ਪਏ ਆ ਜੀ, ਉਹਨੇ ਪੰਜ ਹਜ਼ਾਰ ਨੂੰ ਛਕਾਤਾ ਜੀ, ਉਹਨੇ ਦੋ ਲੱਖ ਨੂੰ, ਤੇ ਲੱਭਦੇ ਕਿਤੇ ਵੀ ਨਹੀਂ। ਐਡਾ ਇਹਨੂੰ ਜਿਹੜੀ ਚੀਜ਼ ਸਿਰ ਦੇ ਕੇ ਲਈ ਹੋਵੇ ਆਪਣੇ ਗੁਰੂ ਤੋਂ, ਉਹਨੂੰ ਐਡੀ ਸਸਤੀ ਨਾ ਬਣਾਓ ਕਿ ਉਹ ਇਹੋ ਜਿਹੇ ਦਵਾਨੀ ਦਵਾਨੀ ਦੇ ਸਾਧਾਂ ਦੇ ਪੈਰਾਂ 'ਚ ਡਿੱਗਦੇ ਫਿਰੀਏ। ਹਾਂ, ਜਾਣਾ ਜਾਣ ਛੱਡ ਦੇਣ, ਸਿਧਾਂਤ ਛੱਡ ਦੇਣ ਗੁਰੂ ਸਾਹਿਬ ਦਾ, ਜਾਣ ਜਿੱਥੇ ਜੀ ਕਰਦਾ, ਸਾਨੂੰ ਕਿਸੇ ਨੂੰ ਕੀ ਇਤਰਾਜ਼ ਹੈ। ਇਹ ਚੁਣੌਤੀਆਂ ਸਾਡੇ ਅੱਗੇ। ਚੁਣੌਤੀ ਨੂੰ ਚੁਣੌਤੀ ਵਜੋਂ ਲਿਆ ਕਿਵੇਂ ਜਾਂਦਾ ਹੈ? ਚੁਣੌਤੀ ਨੂੰ ਫਿਰ ਜੜੋਂ ਪੱਟਣਾ ਪੈਂਦਾ ਹੈ। ਚਾਣਕੀਆ, ਜਦੋਂ ਅਸੀਂ ਚਾਣਕੀਆ ਨੀਤੀ ਆ ਮੇਰੇ ਕੋਲ ਕਿਤਾਬ ਪਈ, ਪੜ੍ਹਦੇ ਆ ਨਾ ਆਪਾਂ, ਜਿਹੜਾ ਚਾਣਕੀਆ ਸੀ ਉਹ ਚੰਦਰਗੁਪਤ ਮੌਰੀਆ ਦਾ ਪ੍ਰਾਈਮ ਮਿਨਿਸਟਰ ਸੀ ਔਰ ਸਲਾਹਕਾਰ ਵੀ ਸੀ ਨਾਲ, ਤੇ ਟੈਸਲਾ ਯੂਨੀਵਰਸਿਟੀ ਦਾ ਚਾਣਕੀਆ ਵਿਦਿਆਰਥੀ ਸੀ, ਜਿਹੜੀ ਕਿ ਬਹੁਤ ਵੱਡੀ ਯੂਨੀਵਰਸਿਟੀ ਬੁੱਧ ਧਰਮ ਤੋਂ ਵੀ ਕਾਫੀ ਬਹੁਤ ਲੰਬਾ ਚੌੜਾ ਉਹਦਾ ਇਤਿਹਾਸ ਹੈ। ਜਦੋਂ ਕਹਿੰਦੇ ਕਿਸੇ ਕੌਮ ਨੂੰ ਖਤਮ ਕਰਨਾ, ਕਿਸੇ ਖਿੱਤੇ ਨੂੰ, ਉਹਦੀ ਸਿੱਖਿਆ ਨੀਤੀ ਖਤਮ ਕਰ ਦਿਓ, ਉਹਦੇ ਗਿਆਨ ਦੇ ਉੱਤੇ ਮਿੱਟੀ ਪਾ ਦਿਓ, ਉਹ ਆਪੇ ਹੀ ਕੌਮ ਜਿਹੜੀ ਹੈਗੀ ਆ ਖਤਮ ਹੋਣ ਦੇ ਕਿਨਾਰੇ ਤੇ ਚਲੀ ਜਾਂਦੀ ਆ। ਪਿੱਛੇ ਕਈ ਮਿਸਾਲਾਂ ਤੁਹਾਡੇ ਸਾਹਮਣੇ ਪਈਆਂ। ਫਿਰ ਅਗਲਿਆਂ ਨੇ ਜਦੋਂ ਖਤਮ ਕੀਤੀਆਂ, ਫਿਰ ਅਗਲਿਆਂ ਨੇ ਆਪਦੇ ਵਿਧੀ ਵਿਧਾਨ ਘੜੇ। ਜਦੋਂ ਫਿਰ ਅਸੀਂ ਇਹਨਾਂ ਨੂੰ ਪੜ੍ਹਦੇ ਹਾਂ, ਮਨੂ ਸਿਮਰਤੀ ਹੈ ਇਹ, ਇਹ ਕਿਉਂਕਿ ਸਾਡਾ ਤਾਂ ਸਿਧਾਂਤ ਐਡਾ ਪੱਕਾ ਸੀਗਾ, ਬਾਬਾ ਨਾਨਕ ਸਾਨੂੰ ਦੇ ਕੇ ਗਿਆ, ਅਸੀਂ ਤਾਂ ਇਹੋ ਜਿਹਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਨੂੰ ਤਾਂ ਕੁਛ ਨਹੀਂ ਸਮਝਦੇ। ਪਰ ਇਹ ਬੜੀ ਮਾਰੂ ਚੀਜ਼ ਹੈ, ਜਦੋਂ ਤੁਸੀਂ ਇਹਨੂੰ ਪੜ੍ਹੋਗੇ ਨਾ, ਤੁਸੀਂ ਮਹਿਸੂਸ ਕਰੋਗੇ ਵੀ ਇਨਸਾਨ ਇਸ ਤਰ੍ਹਾਂ ਦਾ ਤੇ ਰੱਬ ਇਸ ਤਰ੍ਹਾਂ ਦਾ ਹੋ ਸਕਦਾ। ਹੁਣ ਮੈਂ ਆਪਣੇ ਵਿਸ਼ੇ ਤੇ ਆਵਾਂ। ਕਹਿੰਦੇ ਚਾਣਕੀਆ ਜਦੋਂ ਯੂਨੀਵਰਸਿਟੀ 'ਚ ਪੜ੍ਹਨ ਜਾਂਦਾ ਸੀਗਾ ਤੇ ਰਸਤੇ 'ਚ ਇੱਕ ਝਾੜੀ ਉਹਦੀ ਧੋਤੀ 'ਚ ਫਸ ਜਾਂਦੀ ਸੀ, ਤੇ ਨਾਲ ਦੇ ਸਟੂਡੈਂਟਾਂ ਨੇ, ਵਿਦਿਆਰਥੀਆਂ ਨੇ ਉਹਨੂੰ ਕਿਹਾ ਵੀ ਆਪਾਂ ਇਹਨੂੰ ਛਾਂਗ ਦਈਏ ਜਾਂ ਇਹਨੂੰ ਵੱਢ ਦਈਏ। ਕਹਿੰਦੇ ਵੀ ਝਾੜੀ ਉਹਦੀ ਧੋਤੀ ਪਾੜਦੀ ਸੀ ਚਾਣਕੀਏ ਦੀ, ਤੇ ਚਾਣਕੀਆ ਰੋਜ਼ ਉਹਨੂੰ ਪਾਣੀ ਪਾਉਂਦਾ ਸੀ। ਉਸ ਦਿਨ ਤੋਂ ਡੋਲੂ ਪਾਣੀ ਦਾ ਭਰ ਕੇ ਲਿਆਉਂਦਾ ਸੀ ਤੇ ਝਾੜੀ ਦੀਆਂ ਜੜ੍ਹਾਂ 'ਚ ਪਾਉਂਦਾ ਸੀ। ਸੱਤ ਦਿਨ ਕਹਿੰਦੇ ਇਹੀ ਪ੍ਰਕਿਰਿਆ ਚੱਲੀ, ਸੱਤ ਦਿਨ ਪਾਣੀ ਪਾਉਂਦਾ ਰਿਹਾ ਤੇ ਅੱਠਵੇਂ ਦਿਨ ਝਾੜੀ ਦੇ ਮੁੱਢ 'ਚ ਪਾਇਆ ਹੱਥ ਤੇ ਜੜੋਂ ਪੁੱਟ ਕੇ ਆਹ ਮਾਰੀ।
ਇਹ ਹੁੰਦੀ ਹੈ ਚੁਣੌਤੀ ਨੂੰ ਚੁਣੌਤੀ ਵਜੋਂ ਲੈਣਾ। ਉਹ ਚੁਣੌਤੀ ਛਾਂਗ ਦਿੰਦੇ, ਉਹਨੂੰ ਵੱਢ ਦਿੰਦੇ, ਉਹ ਫੇਰ ਚੁਣੌਤੀ ਦੀ ਚੁਣੌਤੀ ਸੀ। ਦੋ ਚਾਰ ਮਹੀਨਿਆਂ ਨੂੰ ਉਹਨੇ ਫੇਰ ਚਾਦਰਾਂ 'ਚ ਫਸਣਾ, ਧੋਤੀਆਂ 'ਚ, ਤੇ ਜੜੋਂ ਹੀ ਪੱਟ ਦਿੱਤੀ ਕਿ ਉਹਦਾ ਜੱਬ ਹੀ ਮੁਕਾਤਾ। ਚੁਣੌਤੀ ਨੂੰ ਇਸ ਤਰ੍ਹਾਂ ਲੈਣਾ ਚਾਹੀਦਾ ਸੀ। ਹੁਣ ਪਹਿਲਾਂ ਆਪਾਂ ਸਿਆਸਤ ਦੀ ਗੱਲ ਕਰੀਏ, ਅਸੀਂ ਆਪਣੇ ਆਪ ਨੂੰ ਬਚਾਉਣਾ ਕਿਵੇਂ ਆ? ਜਿਹੜੀਆਂ ਇਹ ਚੁਣੌਤੀਆਂ, ਇਹਨਾਂ ਤੋਂ ਅਸੀਂ ਬਚਣਾ ਵੀ ਹੈ ਤੇ ਬਚਾਉਣਾ ਵੀ ਆ, ਦੋਨੇ ਚੀਜ਼ਾਂ ਹੀ ਆ। ਦੋ ਪੰਛੀ ਜੰਗਲ ਦੇ ਵਿੱਚ ਰਹਿੰਦੇ ਸੀ, ਬੜੀ ਵਿਲੱਖਣ ਨਸਲ ਦੇ। ਤੇ ਇੱਕ ਦਿਨ ਬੈਠੇ ਉਹ ਰਾਏ ਕਰਦੇ ਆ ਦੋਨੇ ਵੀ ਜੰਗਲ ਬੜਾ ਫੁੱਲਾਂ ਫਲਾਂ ਨਾਲ ਭਰਪੂਰ ਹੈ, ਕੋਈ ਚੁਣੌਤੀ ਨਹੀਂ ਸਾਡੇ ਨਾ ਖਾਣ ਦੀ ਨਾ ਰਹਿਣ ਦੀ, ਪਰ ਇੱਕ ਡਰ ਹੈ ਸਾਨੂੰ, ਸ਼ਿਕਾਰੀ ਸਾਨੂੰ ਫੜ ਸਕਦਾ। ਜਿੱਦਣ ਸਾਡੇ ਵਿੱਚੋਂ ਜਾਂ ਤਾਂ ਦੋਨੇ ਮਾਰੇ ਗਏ ਤਾਂ ਗੱਲ ਵੱਖਰੀ, ਪਰ ਜੇ ਸਾਡੇ ਵਿੱਚੋਂ ਇੱਕ ਫੜਿਆ ਜਾਂਦਾ, ਸ਼ਿਕਾਰੀ ਇੱਕ ਨੂੰ ਟਰੈਪ 'ਚ ਫਸਾ ਲੈਂਦਾ, ਅਸੀਂ ਸ਼ਿਕਾਰੀ ਤੋਂ ਛੁੱਟਣਾ ਕਿਵੇਂ, ਉਹਦੀ ਕੈਦ 'ਚੋਂ ਕਿਵੇਂ ਛੁੱਟਣਾ? ਇਹਦੇ ਤੋਂ ਉਹਨਾਂ ਨੇ ਬਹਿ ਕੇ ਚਰਚਾ ਕੀਤੀ ਔਰ ਹੋਇਆ ਵੀ ਇਸੇ ਤਰ੍ਹਾਂ ਹੀ। ਕਹਿੰਦੇ ਵੀ ਸ਼ਿਕਾਰੀ ਜੰਗਲ ਦੇ ਵਿੱਚ ਦੀ ਜਾ ਰਿਹਾ ਸੀ, ਉਹਨੇ ਟਰੈਪ ਲਾ ਲਿਆ, ਲਾਲਚ ਚੋਗਾ ਸਿੱਟ ਕੇ, ਤੇ ਇੱਕ ਜੋੜੇ ਦੇ ਵਿੱਚੋਂ ਇੱਕ ਪੰਛੀ ਫੜ ਲਿਆ ਉਹਨੇ, ਤੇ ਫੜ ਕੇ ਉਹ ਕੈਦ ਕਰਕੇ ਤੇ ਆਪਣੇ ਘਰੇ ਲੈ ਗਿਆ। ਪੰਛੀ ਬੜਾ ਸੋਹਣਾ ਸੀ। ਲੋਕ ਜਦੋਂ ਉਹਦੇ ਘਰੇ ਰਿਸ਼ਤੇਦਾਰ, ਉਹਦੇ ਸੱਜਣ ਮਿੱਤਰ ਆਉਂਦੇ, ਉਹ ਪਿੰਜਰਾ ਵਿਖਾਉਂਦਾ ਏ ਵੀ ਇਹ ਮੈਂ ਜੰਗਲ ਚੋਂ ਲਿਆਇਆ। ਪੰਛੀ ਬੜਾ ਮਾਯੂਸ ਵੀ ਕੈਦ ਚੋਂ ਨਿਕਲਣਾ ਤੇ ਨਿਕਲਣਾ ਕਿਵੇਂ। ਕਹਿੰਦੇ ਵੀ ਸਮਾਂ ਪਾ ਕੇ ਵਪਾਰੀ ਨੇ ਉਸੇ ਜੰਗਲ ਵਿੱਚ ਦੀ ਉਸੇ ਰਸਤੇ ਜਾਣਾ ਸੀ, ਤੇ ਉਹ ਪੰਛੀ ਨੂੰ ਪੁੱਛਦਾ, ਇਹ ਇੱਕ ਕਾਲਪਨਿਕ ਕਹਾਣੀ ਆ ਵੈਸੇ ਵੈਸੇ ਪਰ ਇਹਦੇ ਚੋਂ ਸਿੱਖਿਆ ਬਹੁਤ ਵੱਡੀ ਮਿਲਦੀ ਆ। ਉਹ ਵਪਾਰੀ ਉਸ ਪੰਛੀ ਨੂੰ ਪੁੱਛਦਾ, ਕਹਿੰਦਾ ਵੀ ਮੈਂ ਅੱਜ ਉਸੇ ਰਸਤੇ ਜਾਣਾ ਜਿੱਥੋਂ ਮੈਂ ਤੈਨੂੰ ਫੜਿਆ ਸੀ, ਤੇ ਕੋਈ ਸੁਨੇਹਾ ਦੇਣਾ, ਤੇਰਾ ਸਾਥੀ ਮਿਲ ਗਿਆ ਮੈਨੂੰ ਤੇ ਦੱਸ ਦੇ। ਉਹ ਕਹਿੰਦਾ ਵੀ ਜੇ ਤੈਨੂੰ ਮੇਰਾ ਸਾਥੀ ਮਿਲੂਗਾ, ਮਿਲ ਗਿਆ, ਮੇਰਾ ਇੰਤਜ਼ਾਰ ਤਾਂ ਕਰਦਾ ਹੋਊਗਾ, ਹਾਂ ਉਹਨੂੰ ਤੂੰ ਦੱਸ ਦੇਵੀਂ ਵੀ ਮੈਂ ਸਹੀ ਸਲਾਮਤ ਹਾਂ, ਵੀ ਤੇਰੀ ਕੈਦ ਦੇ ਵਿੱਚ। ਵਪਾਰੀ ਤੁਰ ਪਿਆ, ਜਾ ਕੇ ਉੱਥੇ ਦਰਖਤ ਥੱਲੇ ਬੈਠ ਗਿਆ, ਤੇ ਉਹ ਪੰਛੀ ਦਾ ਸਾਥੀ ਉੱਥੇ ਬੈਠਾ ਹੈ, ਤੇ ਪੰਛੀ ਦੇ ਸਾਥੀ ਨੇ ਵੀ ਵਪਾਰੀ ਨੂੰ ਪਛਾਣ ਲਿਆ। ਉਹ ਪੁੱਛਦਾ ਉਹਨੂੰ ਵੀ ਮੇਰਾ ਸਾਥੀ ਤੇਰੇ ਕੋਲੇ ਆ? ਕਹਿੰਦਾ ਹਾਂ ਸਹੀ ਸਲਾਮਤ ਹੈ ਤੇ ਮੇਰੀ ਕੈਦ ਦੇ ਵਿੱਚ ਹੈ। ਠੀਕ ਆ। ਉਹ ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਪੰਛੀ ਗੇੜਾ ਖਾ ਕੇ ਥੱਲੇ ਡਿੱਗ ਪਿਆ। ਮਰਨ ਦਾ ਨਾਟਕ ਕੀਤਾ ਉਹਨੇ।
ਤੇ ਵਪਾਰੀ ਵੀ ਬੜਾ ਉਦਾਸ ਹੋਇਆ ਵੇਖ ਕੇ ਵੀ ਇਹ ਕੀ ਹੋ ਗਿਆ। ਉਹਨੇ ਉਹਨੂੰ ਚੱਕ ਕੇ ਸਾਈਡ ਤੇ ਰੱਖ ਕੇ ਤੇ ਗਾਂਹ ਤੁਰ ਗਿਆ। ਪਰ ਉਹ ਪੰਛੀ ਮਰਿਆ ਨਹੀਂ ਸੀ, ਉਹਨੇ ਮਰਨ ਦਾ ਇੱਕ ਨਾਟਕ ਕੀਤਾ। ਤੇ ਦੁਬਾਰਾ ਜਦੋਂ ਵਪਾਰੀ ਮੁੜਿਆ, ਉਹ ਪੰਛੀ ਰੋਜ਼ ਵੇਂਹਦਾ ਰਿਹਾ ਵੀ ਕਦੋਂ ਮੁੜੂਗਾ, ਕਦੋਂ ਮੁੜੂਗਾ, ਉਡੀਕ ਕਰਦਾ ਰਿਹਾ। ਅਖੀਰੀ ਜਦੋਂ ਵਪਾਰੀ ਉਸੇ ਰਸਤੇ ਗੁਜ਼ਰਿਆ ਤੇ ਉਹ ਪੰਛੀ ਨੇ ਵਪਾਰੀ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਪਿੱਛਾ ਕਰਦਾ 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 ਵਪਾਰੀ ਦੇ ਘਰ ਤੱਕ ਪਹੁੰਚ ਗਿਆ। ਉਹਨੇ ਦੇਖ ਲਿਆ ਵੀ ਇੱਥੇ ਮੇਰਾ ਸਾਥੀ ਬੰਦ ਹੈ। ਹੁਣ ਵਪਾਰੀ ਘਰੇ ਜਾ ਕੇ ਉਹ ਜਿਹੜਾ ਪੰਛੀ ਉਹਨੂੰ ਪੁੱਛਦਾ, ਕਹਿੰਦਾ ਵੀ ਮੇਰਾ ਸਾਥੀ ਤੈਨੂੰ ਮਿਲਿਆ? ਉਹ ਕਹਿੰਦਾ ਵੀ ਮਿਲਿਆ ਸੀ, ਪਰ ਮੈਂ ਸੱਚ ਬੋਲਦਾ। ਕਹਿੰਦਾ ਵੀ ਜਦੋਂ ਮੈਂ ਤੇਰੇ ਬਾਰੇ ਦੱਸਿਆ ਵੀ ਤੂੰ ਮੇਰੀ ਕੈਦ ਵਿੱਚ ਹੈ ਤੇ ਸਹੀ ਸਲਾਮਤ ਹੈ, ਕਹਿੰਦਾ ਵੀ ਤੇਰਾ ਸਾਥੀ ਸਰੀਰ ਛੱਡ ਗਿਆ। ਤੇ ਪਿੰਜਰੇ ਵਾਲੇ ਪੰਛੀ ਨੇ ਵੀ ਉਸੇ ਵੇਲੇ ਹੀ ਉਹੀ ਨਾਟਕ ਕੀਤਾ ਜਿਹੜਾ ਉਸ ਪੰਛੀ ਨੇ ਜੰਗਲ 'ਚ ਕੀਤਾ ਸੀ। ਉਹ ਪਿੰਜਰੇ ਦੇ ਵਿੱਚ ਬੇਹੋਸ਼ ਹੋ ਕੇ ਡਿੱਗ ਪਿਆ ਤੇ ਵਪਾਰੀ ਨੇ ਸੋਚਿਆ ਵੀ ਇਹ ਵੀ ਮਰ ਗਿਆ। ਕੋਈ ਹਿੱਲ ਜੁੱਲ ਨਹੀਂ ਕੀਤੀ ਉਹਨੇ। ਤੇ ਵਪਾਰੀ ਨੇ ਜਦੋਂ ਪਿੰਜਰਾ ਖੋਲ੍ਹਿਆ ਤੇ ਖੋਲ੍ਹ ਕੇ ਤੇ ਬਾਹਰ ਪੜਛੱਤੀ ਤੇ ਰੱਖ ਕੇ ਤੇ ਅੰਦਰ ਕੋਈ ਚੀਜ਼ ਲੈਣ ਗਿਆ ਉਹਨੂੰ ਨੱਪਣ ਵਾਸਤੇ, ਤੇ ਜਦੋਂ ਕੀ ਆ ਕੇ ਦੇਖਦਾ, ਉਹ ਦੋਨੇ ਪੰਛੀ ਜੋੜਾ ਸਾਹਮਣੇ ਦਰਖਤ ਤੇ ਬੈਠੇ ਆ। ਵਪਾਰੀ ਉਹਨਾਂ ਵੱਲ ਦੇਖ ਕੇ ਬੜਾ ਖੁਸ਼ ਵੀ ਹੋਇਆ। ਵਪਾਰੀ ਉਹਨਾਂ ਨੂੰ ਪੁੱਛਦਾ, ਕਹਿੰਦਾ ਵੀ ਤੂੰ ਤਾਂ ਮਰ ਗਿਆ ਸੀ। ਕਹਿੰਦੇ ਨਹੀਂ, ਕਈ ਵਾਰੀ ਕੁਰਬਾਨੀ ਕਰਨੀ ਵੀ ਪੈਂਦੀ ਹੈ ਤੇ ਕਈ ਵਾਰੀ ਨਾਟਕ ਵੀ ਕਰਨਾ ਪੈਂਦਾ ਆਪਣੇ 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 ਸਾਥੀ ਨੂੰ ਬਚਾਉਣ ਵਾਸਤੇ ਤੇ ਛਡਾਉਣ ਵਾਸਤੇ, ਮੁਸੀਬਤ ਚੋਂ ਕੱਢਣ ਵਾਸਤੇ। ਕੀ ਅਸੀਂ ਇੱਥੇ ਤੱਕ ਦੀਆਂ ਚੁਣੌਤੀਆਂ ਨੂੰ ਕਬੂਲ ਕਰ ਸਕਦੇ ਹਾਂ? ਕੀ ਅਸੀਂ ਇੰਨੇ ਟ੍ਰੇਨਡ ਹਾਂ? ਹੁਣ ਅਕਾਲੀ ਦਲ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਚੁਣੇ ਗਏ, ਸਵਾਗਤ ਕਰਦੇ ਹਾਂ, ਵਿਦਵਾਨ ਬੰਦੇ ਆ। ਪਰ ਕੀ ਜਿਹੜੇ ਪਹਿਲੀ ਕਤਾਰ ਦੇ ਲੀਡਰ ਹੈ, ਕੀ ਕੌਮ ਉਹਨਾਂ ਨੂੰ ਮੁਆਫ ਕਰ ਦੂਗੀ? ਕੀ ਉਹਨਾਂ ਨੂੰ ਗੁਰੂ ਸਾਹਿਬ ਮਾਫ ਕਰ ਦੇਣਗੇ ਜਿੰਨੇ ਉਹਨਾਂ ਦੇ ਗੁਨਾਹ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਜਿੰਨੇ ਗੁਨਾਹ ਕੀਤੇ ਆ, ਕੋਈ ਇੱਕ ਅੱਧਾ ਹੋਵੇ ਤਾਂ ਗਿਣਨੇ, ਹੁਣ ਤਾਂ ਗਿਣਨੇ ਔਖੇ ਹੋਏ ਪਏ ਆ। ਜੇ ਤਾਂ ਕੌਮ ਮੁਆਫ ਕਰ ਸਕਦੀ ਹੈ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਤੁਹਾਨੂੰ ਮੁਬਾਰਕ ਹੈ। ਤੇ ਨਹੀਂ ਤੀਸਰੀ ਕਤਾਰ ਦੇ ਲੀਡਰ ਹੈ ਜਿਹੜੇ ਅਕਾਲੀ ਦਲ ਦੇ ਵਿੱਚ, ਸਾਰੇ ਮਾੜੇ ਨਹੀਂ ਹੈਗੇ। ਜਿਹੜੇ ਵਰਕਰ ਪੱਧਰ ਦੇ ਛੋਟੇ ਲੈਵਲ ਦੇ ਲੀਡਰ ਹੈ, ਉਹਨਾਂ ਨੂੰ ਪਹਿਲੀ ਕਤਾਰ ਵਾਲਿਆਂ ਦੇ ਬਰਾਬਰ ਲਿਆ ਕੇ ਖੜੇ ਕਰਨਾ ਪਊਗਾ ਤੁਹਾਨੂੰ। ਅਗਰ ਤੁਸੀਂ ਇਹੀ ਬੰਦੇ ਜਿਹੜੇ ਇੱਕ ਧੜੇ ਨੂੰ ਛੱਡ ਕੇ ਤੇ ਅੱਜ ਤੁਹਾਡੇ ਨਾਲ ਆ ਕੇ ਬਹਿ ਗਏ ਆ, ਕੀ ਤੁਸੀਂ ਚੰਦੂ ਮਾਜਰੇ ਨੂੰ ਮਾਫ ਕਰ ਦਿਓਗੇ ਜਿਹਨੇ ਮੁੱਢ ਬੰਨਿਆ ਇਸ ਸਾਰੇ ਕਾਸੇ ਦਾ?
ਜਿਹੜਾ ਪੁਸ਼ਾਕਾਂ ਲਿਆ ਲਿਆ ਸੌਦਾ ਸਾਧ ਨੂੰ, ਤੇ ਜਿਹੜੇ ਇਹਨਾਂ ਨੇ ਡੇਰੇਦਾਰ ਜਿਹੜੇ ਜਿਹੜੇ ਇਹਨਾਂ ਨੇ ਖੜ੍ਹੇ ਕੀਤੇ, ਕੀ ਤੁਸੀਂ ਇਹਨਾਂ ਨੂੰ ਮੁਆਫ ਕਰ ਦਿਓਗੇ? ਕੀ ਤੁਸੀਂ ਬੀਬੀ ਜਗੀਰ ਕੌਰ ਵਰਗਿਆਂ ਨੂੰ ਮੁਆਫ ਕਰ ਦਿਓਗੇ? ਕੀ ਤੁਸੀਂ ਸੁਖਬੀਰ ਸਿੰਘ ਬਾਦਲ ਵਰਗੇ ਜਿਹੜਾ ਦੂਸਰਾ ਧੜਾ ਹੈ ਇਹਨਾਂ ਨੂੰ ਮੁਆਫ ਕਰ ਦਿਓਗੇ? ਜਿਹੜੇ ਰੱਖੜੇ ਵਰਗੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਸ਼ਰਾਬ ਪੀਂਦੇ ਰਹੇ ਆ ਪ੍ਰਕਾਸ਼ ਸਿੰਘ ਬਾਦਲ ਦੇ ਘਰੇ, ਕੀ ਤੁਸੀਂ ਇਹਨਾਂ ਨੂੰ ਮੁਆਫ ਕਰ ਦਿਓਗੇ? ਜੇਕਰ ਇਹਨਾਂ ਸਵਾਲਾਂ ਦੇ ਜਵਾਬ ਹੈਗੇ ਆ ਤੇ ਜ਼ਰੂਰ ਸਾਨੂੰ ਦੱਸੋ ਤੇ ਕੌਮ ਇਹਨਾਂ ਤੋਂ ਸਵਾਲਾਂ ਦੇ ਜਵਾਬ ਮੰਗੇ। ਅਸੀਂ ਕੋਈ ਅਕਾਲੀ ਦਲ ਨੂੰ ਨਫ਼ਰਤ ਨਹੀਂ ਕਰਦੇ, ਕੋਈ ਸਾਡਾ ਅਕਾਲੀ ਦਲ ਦੇ ਅਸੀਂ ਵਿਰੋਧੀ ਨਹੀਂ ਹਾਂ, ਅਸੀਂ ਹਮਾਇਤੀ ਹਾਂ ਅਕਾਲੀ ਦਲ ਦੇ, ਪੰਥ ਦੇ ਹਮਾਇਤੀ ਹਾਂ। ਪਰ ਇਹ ਜਿਹੜੇ ਲੋਕ ਫੇਰ ਤੁਸੀਂ ਆਪਦੇ ਨਾਲ, ਜਿਨ੍ਹਾਂ ਨੂੰ ਤੁਸੀਂ ਉਧਰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਕਹਿੰਦੇ ਸੀ ਉਂਗਲ ਨੀਚੇ ਕਰ, ਕੀ ਅੱਜ ਅਗਲਾ ਤੁਹਾਡੇ ਨਾਲ ਬੈਠਾ ਹੈ ਤੇ ਕੱਲ੍ਹ ਨੂੰ ਤੁਸੀਂ ਇਹਨਾਂ ਡੇਰਿਆਂ ਵਾਲਿਆਂ ਤੋਂ ਵੋਟਾਂ ਮੰਗਣ ਜਾਓਗੇ ਇੱਕ ਵੋਟਾਂ ਦੀ ਖਾਤਰ, ਫਿਰ ਪੰਥ ਨੂੰ ਉਹਨਾਂ ਦੇ ਉਹਨਾਂ ਦੇ ਕੋਲੇ ਗਹਿਣੇ ਰੱਖਣਾ, ਤੇ ਫਿਰ ਅਸੀਂ ਕੀ ਉਮੀਦ ਕਰੀਏ ਤੁਹਾਡੇ ਤੋਂ? ਤੁਸੀਂ ਇੱਕ ਵਾਰੀ ਮੈਨੂੰ ਮਿਲਣ ਦਾ ਮੌਕਾ ਦਿਓ। ਤੁਹਾਨੂੰ ਕਿੰਨੇ ਮੈਂ ਫੋਨ ਕੀਤੇ, ਤੁਸੀਂ ਕਦੇ ਕਿਸੇ ਫੋਨ ਦਾ ਜਵਾਬ ਨਹੀਂ ਦਿੱਤਾ। ਕਿੰਨੇ ਵਾਰ ਮੈਂ ਤੁਹਾਨੂੰ ਮਿਲਣ ਗਿਆ, ਤੁਸੀਂ ਟਾਈਮ ਨਹੀਂ ਦਿੱਤਾ। ਤੁਸੀਂ ਮੈਨੂੰ ਛੱਡੋ, ਮੈਂ ਕੀ ਹਾਂ, ਮੈਂ ਪਤਿਤ ਹਾਂ, ਮੈਂ ਕੀ ਹਾਂ, ਛੱਡ ਦਿਓ ਇਸ ਚੀਜ਼ ਨੂੰ। ਪਰ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨੀਆਂ ਚਾਹੁੰਦਾ, ਮੈਂ ਐਜ਼ ਏ ਪੁਲਿਸ ਅਫਸਰ ਕਰਨੀਆਂ ਚਾਹੁੰਦਾ, ਤੁਸੀਂ ਉਹ ਤਾਂ ਸੁਣ ਸਕਦੇ ਹੋ। ਮੈਂ ਆਈ ਵਿਟਨੈਸ ਆ ਉੱਥੋਂ ਦਾ, ਫਿਲਮ ਲੱਗਣ ਤੋਂ ਲੈ ਕੇ ਪੋਸਟਰ ਲੱਗਣ ਤੋਂ ਲੈ ਕੇ ਸਾਧ ਦੀਆਂ ਡਿਊਟੀਆਂ ਤੇ ਇਹਨਾਂ ਲੋਕਾਂ ਦੇ ਜਿਹੜੇ ਆ ਜਿਹੜੇ ਆ ਮੈਨੂੰ ਮੈਸੇਜ ਕਰਦੇ ਨੇ ਇਹ ਲੋਕ ਵੀ ਡਿਨਾਈ ਕਰ ਦਿਓ। ਅੱਜ ਮੈਂ ਗੱਲ ਕਲੀਅਰ ਕਰ ਦਿੰਦਾ, ਚੰਦੂ ਮਾਜਰੇ ਨੇ ਸਰਦਾਰ ਕਰਨੈਲ ਸਿੰਘ ਪੰਜੋਲੀ ਜੀ ਨੂੰ ਕਿਹਾ ਵੀ ਸਤਪਾਲ ਨੂੰ ਕਹੋ ਜੀ ਇਹ ਕੰਡੈਮ ਕਰਦੇ। ਮੈਂ ਕਿਹਾ ਜੀ ਮੈਂ ਕਿਵੇਂ ਕੰਡੈਮ ਕਰਦੇ ਇਸ ਚੀਜ਼ ਨੂੰ? ਦਰਜੀ ਦੇ ਬਿਆਨ ਪਏ ਆ ਜਿਹਨੇ ਜਿਹਨੇ ਪੁਸ਼ਾਕ ਤਿਆਰ ਕੀਤੀ ਆ। ਕਿ ਤੁਸੀਂ ਫੇਰ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਆਉਣ ਵਾਲੀ ਨੌਜਵਾਨੀ ਹੈ, ਉਹ ਇਹਨਾਂ ਸਾਧਾਂ ਦੇ ਗਿੱਟਿਆਂ 'ਚ ਹੀ ਰੱਖਣੀ ਹੈ। ਤੇ ਇਹਨਾਂ ਲੋਕਾਂ ਦੇ ਅੱਗੇ ਤੁਸੀਂ ਫੇਰ ਵੋਟਾਂ ਦੀ ਖਾਤਰ ਫੇਰ ਪੰਥ ਦਾ ਪੰਥ ਦੀ ਦੁਰਦਸ਼ਾ ਇਹੀ ਹੋਣੀ ਹੈ। ਇੱਕ ਕੁਰਸੀ ਦਾ ਲਾਲਚ ਇੱਥੋਂ ਤੱਕ ਲੈ ਗਿਆ। ਚਲੋ ਮੈਸੇਜ ਮੈਨੂੰ ਲੱਭਿਆ ਨਹੀਂ, ਮੈਂ ਸਵੇਰੇ ਸਵੇਰ ਵਾਲੀ ਵੀਡੀਓ ਵਿੱਚ ਦਿਖਾ ਦਿਆਂਗੇ। ਤੇ ਇਹਨਾਂ ਨੇ ਮੈਸੇਜ ਕਰਵਾਏ ਵੀ ਤੁਸੀਂ ਕੰਡੈਮ ਕਰ ਦਿਓ ਇਹ ਗੱਲ ਜਿਹੜੀ ਹੈਗੀ ਆ ਵੀ ਦਰਜੀ ਦੀ ਤੇ ਪੁਸ਼ਾਕ ਵਾਲੀ। ਮੈਂ ਕਿਹਾ ਜੀ ਅਸੀਂ ਕਿਉਂ ਕਰੀਏ, ਜਿਹੜੀਆਂ ਗੱਲਾਂ ਸਾਡੇ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਪਈਆਂ, ਅਸੀਂ ਉਹਨਾਂ ਤੋਂ ਕਿਵੇਂ ਮੁੱਕਰ ਜਾਂਗੇ? ਹੁਣ ਇਹ ਤੇ ਫੈਸਲਾ ਤੁਸੀਂ ਕਰ ਲਓ ਵੀ ਕੀ ਕੱਲ੍ਹ ਨੂੰ ਇਹ ਲੋਕ ਤੁਹਾਨੂੰ ਫਿਰ ਇਹ ਧਰਮ ਨੂੰ ਬਚਾ ਸਕਦੇ ਆ ਜਾਂ ਪੰਜਾਬ ਨੂੰ ਬਚਾ ਸਕਦੇ ਆ ਜਾਂ ਸਿਆਸਤ ਨੂੰ ਬਚਾ ਸਕਦੇ ਆ।
ਫਿਰ ਤਾਂ ਅਸੀਂ ਇਹਨਾਂ ਹੀ ਘੁੰਮਣ ਘੇਰੀਆਂ ਦੇ ਵਿੱਚ ਫਸੇ ਰਹਾਂਗੇ। ਦੂਜੀ ਰਹੀ ਗੱਲ ਆ ਜਿਹੜੇ ਡੇਰਿਆਂ ਦੇ ਵਿੱਚ ਸਿਰ ਘੁਮਾਉਣ ਵਾਲੇ ਲੋਕ ਹੈ, ਕਿਵੇਂ ਇਹਨਾਂ ਨੇ ਬੇੜਾ ਸਾਡੇ ਪੰਜਾਬ ਦਾ ਗਰਕ ਕਰਨ ਤੇ ਹੋਵੇ। ਇਹ ਤੇ ਸਰਕਾਰ ਨੂੰ ਚਾਹੀਦਾ ਇਹਨਾਂ ਲੋ ਇਹਨਾਂ ਤੇ ਨੱਥ ਪਵੇ, ਭਰਮ ਫੈਲਾ ਰਹੇ ਆ ਸਮਾਜ ਦੇ ਵਿੱਚ। ਉਸ ਇਲਾਕੇ ਦੇ ਐਸਐਚਓ ਨੂੰ ਚਾਹੀਦਾ ਇਹਨਾਂ ਦੇ ਖਿਲਾਫ ਕਾਰਵਾਈ ਕਰੇ, ਕਿਉਂਕਿ ਇਹ ਲੋਕ ਜਿਹੜੇ ਕਿਸੇ ਵੀ ਸਮਾਜ ਨੂੰ ਭੈ ਭੀਤ ਡਰਾਉਣਾ, ਇਹ ਇਹੀ ਕੁਛ ਹੀ ਕਰਦੇ ਆ ਨਾ, ਭੂਤਾਂ ਪ੍ਰੇਤਾਂ ਦੇ ਨਾਂ ਦੇ ਉੱਤੇ ਗਰੀਬਾਂ ਦੀ ਜਿਹੜਾ ਗਰੀਬਾਂ ਦਾ ਸ਼ੋਸ਼ਣ ਹੁੰਦਾ। ਤੀਸਰੀ ਗੱਲ, ਜਿਹੜਾ ਸੰਗੀਤਕ ਪੱਧਰ ਆ ਸਾਡਾ, ਇਹ ਕਿੱਥੇ ਲਿਆ ਕੇ ਸੁੱਟ ਦਿੱਤਾ, ਇਹਦੇ ਤੇ ਵੀ ਸਾਨੂੰ ਸੋਚਣਾ ਪਊਗਾ। ਸਾਡੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਆ। ਬਾਬੇ ਮਰਦਾਨੇ ਤੋਂ ਸ਼ੁਰੂ ਹੋਇਆ ਸਾਡਾ ਸੰਗੀਤਕ ਸਫ਼ਰ, ਆ ਸੋਨੂ ਸੀਤੋ ਵਰਗੇ ਬੇਸੁਰਿਆਂ ਬੰਦਿਆਂ ਦੇ ਤੁਸੀਂ ਲਿਆ ਕੇ ਯਾਰ ਕੀ ਕੀ ਅਸੀਂ ਇਹਦੇ ਚੋਂ, ਇਹ ਸਾਨੂੰ ਇਹ ਆਉਣ ਵਾਲੀਆਂ ਚੁਣੌਤੀਆਂ ਸਾਡੇ ਲਈ, ਸਾਡੇ ਆਉਣ ਵਾਲੀ ਪੀੜ੍ਹੀ ਲਈ। ਇਹ ਅੱਜ ਤੁਹਾਡੇ ਭਾਅ ਦਾ ਇਹ ਮਜ਼ਾਕ ਹੈ, ਅੱਜ ਇਹ ਹਾਸਾ ਹੈ। ਜਿਹੜੇ ਅਕਬਰ ਦੇ ਦਰਬਾਰ ਦਾ ਇੱਕ ਰਤਨ ਸੀ ਤਾਨਸੈਨ, ਕਹਿੰਦੇ ਵੀ ਤਾਨਸੈਨ ਨੇ ਇੱਕ ਦੋਹਾ ਗਾਇਆ ਤੇ ਅਕਬਰ ਬਾਦਸ਼ਾਹ ਮੰਤਰ ਮੁਗਧ ਹੋ ਗਿਆ, ਉਹਦੇ ਦਰਬਾਰੀ ਵੀ ਸਾਰੇ। ਤੇ ਕਹਿੰਦੇ ਵੀ ਆਪਣੇ ਗਲ ਦੀ ਜਿਹੜੀ ਮੋਤੀਆਂ ਦੀ ਮਾਲਾ ਜਿਹੜੀ ਬੇਸ਼ਕੀਮਤੀ, ਕਹਿੰਦੇ ਜਦੋਂ ਲਾਹ ਕੇ ਤੇ ਤਾਨਸੈਨ ਨੂੰ ਪਹਿਲਾਂ ਉਦੋਂ ਲਫ਼ਜ਼ ਕਹੇ, ਕਹਿੰਦੇ ਵੀ ਤਾਨਸੈਨ ਜਿੱਥੇ ਸੰਗੀਤ ਦਾ ਕਿਤੇ ਅੰਤ ਹੈ ਉੱਥੇ ਉਹ ਤਾਨਸੈਨ। ਸੰਗੀਤ ਕਿਤੇ ਸ਼ੁਰੂ ਹੋਣ ਤੋਂ ਲੈ ਕੇ ਜਿੱਥੇ ਅੰਤ ਤੇ ਜਾ ਕੇ ਖਤਮ ਹੋਊਗਾ, ਸੰਗੀਤ ਦਾ ਸਮੁੰਦਰ, ਸੁਰਾਂ ਦਾ ਸਮੁੰਦਰ, ਉਹ ਤਾਨਸੈਨ ਹੈ। ਵੀ ਇਦੋਂ ਅੱਗੇ ਖਤਮ ਹੈ ਸੰਗੀਤ। ਤੇ ਕਹਿੰਦੇ ਜਦੋਂ ਮਾਲਾ ਭੇਟ ਕਰਨ ਲੱਗੇ ਤੇ ਇਮਾਨਦਾਰੀ ਦੇਖੋ, ਕਹਿੰਦੇ ਤਾਨਸੈਨ ਨੇ ਕਿਹਾ, ਬਾਦਸ਼ਾਹ ਸਲਾਮਤ, ਜੇ ਤਾਂ ਤੁਸੀਂ ਮੈਨੂੰ ਇਹ ਜਿਹੜੀ ਗੱਲ ਕਹਿ ਕੇ ਮਾਲਾ ਦੇਣ ਲੱਗੇ ਹੋ ਵੀ ਜਿੱਥੇ ਸੰਗੀਤ ਖਤਮ ਹੁੰਦਾ ਤੇ ਉੱਥੇ ਤਾਨਸੈਨ ਹੈ, ਕਹਿੰਦਾ ਫਿਰ ਤੁਸੀਂ ਇਹ ਬੇਇਨਸਾਫੀ ਕਰਦੇ ਹੋ। ਮੈਂ ਜਿੱਥੇ ਸ਼ੁਰੂ ਹੁੰਨਾ, ਕਹਿੰਦੇ ਉੱਥੇ ਜਿੱਥੋਂ ਮੇਰਾ ਗੁਰੂ ਸ਼ੁਰੂ ਹੁੰਦਾ, ਜਿੱਥੇ ਮੈਂ ਖਤਮ ਹੁੰਨਾ, ਜਿੱਥੇ ਮੇਰਾ ਸੰਗੀਤ ਅੰਤ ਆ ਉੱਥੇ ਮੇਰਾ ਗੁਰੂ ਸ਼ੁਰੂ ਹੁੰਦਾ, ਤੇ ਤੁਸੀਂ ਇਹ ਬੇਇਨਸਾਫੀ ਨਾ ਕਰੋ। ਤੇ ਕਹਿੰਦੇ ਅਕਬਰ ਬਾਦਸ਼ਾਹ ਦੇ ਤਾਂਘ ਜਾਗੀ, ਕਹਿੰਦੇ ਫਿਰ ਮਿਲਾ ਇੱਥੇ ਸੱਦ ਉਹਨੂੰ ਦਰਬਾਰ 'ਚ। ਉਹ ਕਹਿੰਦੇ ਵੀ ਉਹ ਦਰਬਾਰ ਦੇ ਵਿੱਚ ਨਹੀਂ ਆਊਗਾ, ਜੇ ਉਹਨੂੰ ਸੁਣਨਾ ਤੇ ਉਹਦੇ ਡੇਰੇ ਤੇ ਚੱਲ ਕੇ ਜਾਣਾ ਪਊਗਾ। ਕਹਿੰਦੇ ਜਮਨਾ ਪਾਰ ਉਹ ਰਹਿੰਦਾ ਸੀ, ਹਰੀਦਾਸ ਉਹਦਾ ਨਾਂ ਸੀ, ਤੇ ਬਾਬੇ ਮਰਦਾਨੇ ਦਾ ਕਹਿੰਦੇ ਪਤਾ ਨਹੀਂ ਪੋਤਾ ਕਿ ਪੜਪੋਤਾ ਸ਼ਾਗਿਰਦ ਸੀ ਉਹ ਹਰੀਦਾਸ, ਜਿਹਦਾ ਅਗਾਂਹ ਤਾਨਸੈਨ ਸ਼ਾਗਿਰਦ ਸੀ। ਤੇ ਬਾਦਸ਼ਾਹ ਪੁੱਛਦਾ ਵੀ ਜਮਨਾ ਪਾਰ ਫਿਰ ਮਿਲਾਂਗੇ ਕਿਵੇਂ? ਉਹ ਕਹਿੰਦੇ ਆਏ ਨਹੀਂ ਜੀ, ਜਾ ਕੇ ਉੱਥੇ ਜਾਇਜ਼ਾ ਦੇਖਾਂਗੇ, ਉਹ ਕਿਸੇ ਦੀ ਰਜ਼ਾ 'ਚ ਨਹੀਂ ਗਾਉਣ ਵਾਲਾ, ਉਹਦੀ ਰਜ਼ਾ 'ਚ ਗਾਉਂਦਾ। ਕਹਿੰਦੇ ਤਾਨਸੈਨ ਤੇ ਅਕਬਰ, ਬੀਰਬਲ, ਹੋਰ ਕਈ ਨਾਲ ਜਿਹੜੇ ਮੰਤਰੀ ਸੀ, ਉਹ ਜਾ ਕੇ ਕਹਿੰਦੇ ਵੀ ਉੱਥੇ ਜਮਨਾ ਪਾਰ ਬੈਠ ਗਏ। ਤੇ ਹਰੀਦਾਸ ਰਾਤ ਨੂੰ ਇੱਕ ਵਜੇ ਉੱਠਿਆ, ਇਸ਼ਨਾਨ ਕੀਤਾ ਜਮਨਾ ਤੋਂ ਤੇ ਆਪਦਾ ਸਾਜ਼ ਚੱਕਿਆ ਤੇ ਗਾਉਣ ਬਹਿ ਗਿਆ।
ਕਹਿੰਦੇ ਵੀ ਇੰਨੀ ਲਾਏ ਬੱਝੀ, ਦਿਨ ਚੜ੍ਹਦੇ ਦਾ ਪਤਾ ਨਹੀਂ ਲੱਗਿਆ। ਤੇ ਕਹਿੰਦੇ ਹਲੂਣ ਕੇ ਜਦੋਂ ਅਕਬਰ ਬਾਦਸ਼ਾਹ ਨੂੰ ਜਗਾਇਆ ਤੇ ਤਾਨਸੈਨ ਨੂੰ ਕਹਿੰਦੇ ਓ ਹੋ ਹੋ, ਕਹਿੰਦੇ ਤੂੰ ਤਾਂ ਸੁਰਤੀ ਕਹਿੰਦੇ ਤੋੜ ਦਿੱਤੀ, ਕਿੱਥੇ ਜੁੜੀ ਸੀ? ਉਹ ਕਹਿੰਦੇ ਬਾਦਸ਼ਾਹ ਸਲਾਮਤ, ਦਿਨ ਚੜ੍ਹ ਗਿਆ, ਲੋਕ ਦੇਖਣਗੇ ਤੇ ਕਹਿਣਗੇ ਬਾਦਸ਼ਾਹ ਝੁੱਗੀਆਂ 'ਚ ਕੀ ਕਰਦਾ। ਕਹਿੰਦੇ ਆਪਾਂ ਚੱਲੀਏ। ਕਹਿੰਦੇ ਅਕਬਰ ਨੇ ਫਿਰ ਤਾਨਸੈਨ ਨੂੰ ਕਿਹਾ, ਕਹਿੰਦੇ ਤਾਨਸੈਨ ਗਾਇਆ ਇਹਨੇ ਵੀ ਉਹੀ, ਸਾਜ਼ ਇਹਦਾ ਵੀ ਉਹੀ, ਗਾਇਆ ਤੂੰ ਵੀ ਉਹੀ, ਸਾਜ਼ ਇਹਦਾ ਵੀ ਤੇਰਾ ਵੀ ਉਹੀ। ਕਹਿੰਦਾ ਪਰ ਜਿਹੜਾ ਅੱਜ ਆਨੰਦ ਆਇਆ ਉਹ ਕਦੇ ਤੈਨੂੰ ਸੁਣ ਕੇ ਵੀ ਨਹੀਂ ਆਇਆ, ਕਾਰਨ ਕੀ ਆ? ਤੇ ਤਾਨਸੈਨ ਨੇ ਜਵਾਬ ਦਿੱਤਾ ਸੀ, ਬਾਦਸ਼ਾਹ ਸਲਾਮਤ, ਮੈਂ ਗਾਉਣਾ ਤੁਹਾਨੂੰ ਖੁਸ਼ ਕਰਨ ਵਾਸਤੇ, ਤੁਹਾਡੇ ਦਰਬਾਰੀਆਂ ਵਾਸਤੇ। ਮੈਨੂੰ ਵੀ ਪਤਾ ਸੀ ਵੀ ਜਿਹੜੀ ਮਾਲਾ ਤੁਸੀਂ ਮੈਨੂੰ ਦੇਣ ਲੱਗੇ ਹੋ ਇਹਦੇ ਇੱਕ ਇੱਕ ਮਣਕੇ ਪਿੱਛੇ ਆ ਤੁਹਾਡੀ ਵਜ਼ਾਰਤ 'ਚ ਕਤਲ ਹੋ ਸਕਦੇ ਆ, ਪਰ ਮੈਂ ਇਹ ਬੇਇਨਸਾਫੀ ਨਹੀਂ ਕਰ ਸਕਦਾ। ਕਹਿੰਦੇ ਮੈਂ ਗਾਉਣਾ ਤੁਹਾਡੇ ਵਾਸਤੇ, ਤੁਹਾਡੇ ਦਰਬਾਰ ਵਾਸਤੇ, ਤੇ ਜਿਹੜਾ ਮੇਰਾ ਗੁਰੂ ਆ ਉਹ ਗਾਉਂਦਾ ਕੇਵਲ ਉਹਦੇ ਵਾਸਤੇ, ਉਹਦੀ ਖੁਸ਼ੀ ਵਾਸਤੇ। ਇਹ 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 ਆ ਸੰਗੀਤ ਦੀਆਂ ਬਰੀਕੀਆਂ ਤੇ ਅਸੀਂ ਕਿੰਨਾ ਲੋਕਾਂ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਇਹੋ ਜਿਹੇ ਲੋਕਾਂ ਨੂੰ ਅਸੀਂ ਆਪਦੇ ਨਮੂਨੇ ਚੁਣ ਰਹੇ ਹਾਂ। ਕਿਹਨੂੰ ਦੋਸ਼ ਦੇ ਦੇਵਾਂਗੇ ਅਸੀਂ? ਕੌਣ ਜ਼ਿੰਮੇਵਾਰ ਇਹਦਾ? ਅਸੀਂ ਜ਼ਿੰਮੇਵਾਰ ਨਹੀਂ ਹਾਂ। ਸਾਨੂੰ ਸਮਝਣਾ ਪਊਗਾ, ਨੌਜਵਾਨੀ ਨੂੰ ਜਗਾਉਣਾ ਪਊਗਾ, ਮੋੜਨਾ ਪਊ। ਹੁਣ ਰਹੀ ਗੱਲ ਟਰੈਵਲ ਏਜੰਟਾਂ ਦੀ, ਵੇਖੋ ਜਿੱਥੇ ਇਹ ਮੁੰਡੇ ਚੰਗਾ ਕੰਮ ਕਰਦੇ ਆ ਟਰੈਵਲ ਏਜੰਟਾਂ ਨਾਲ, ਮੈਂ ਤਾਂ ਦੋ ਹਜ਼ਾਰ ਅੱਠ ਤੋਂ ਤੁਹਾਨੂੰ ਦੱਸਿਆ ਵੀ ਲੜਾਈ ਲੜ ਰਿਹਾ ਆ। ਉਸ ਮੁਕੱਦਮੇ ਦੇ ਚਾਰ ਸੌ ਚੌਵੀ ਦੇ ਕਰੀਬ ਜਿਹੜੇ ਮੁਲਜ਼ਮ ਹੁਣ ਤੱਕ ਫੜੇ ਜਾ ਚੁੱਕੇ ਆ। ਉਹ ਟਰੈ ਇਹਨਾਂ ਟਰੈਵਲ ਏਜੰਟਾਂ ਨੇ ਪਤਾ ਨਹੀਂ ਕਿੰਨੇ ਘਰ ਬਰਬਾਦ ਕੀਤੇ ਆ। ਉਹ ਗ੍ਰਹਿ ਵਿਭਾਗ ਦੀ ਰਿਪੋਰਟ ਹੈ, ਮੈਂ ਨਹੀਂ ਕਹਿੰਦਾ। ਆ ਦੋ ਹਜ਼ਾਰ ਸੱਤ ਦਾ ਇਹ ਕੇਸ ਆ, ਆ ਮੇਰਾ ਨਾਂ ਲਿਖਿਆ ਹੋਇਆ ਸਮਾਜ ਸੇਵੀ ਹੌਲਦਾਰ SATPAL ਸਿੰਘ, ਤੇ ਆ ਟੋਟਲ ਗਿਣਤੀ ਮੁਲਜ਼ਮਾਂ ਦੀ ਆ ਪਈ ਆ ਚਾਰ ਸੌ ਚੌਵੀ। ਆ ਲਓ ਉੱਪਰ ਜਿੱਥੇ ਮੇਰੀ ਉਂਗਲ ਆ ਲਓ, ਇਹ ਇਹ ਸਾਰੇ ਦੇ ਸਾਰੇ ਇਹਨਾਂ ਟਰੈਵਲ ਏਜੰਟਾਂ ਦੇ ਪੱਟੇ ਹੋਏ ਨੇ। ਤੇ ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਇਹਨਾਂ ਤੇ ਸਖਤ ਕਾਰਵਾਈ ਕਰੋ। ਆਪਾਂ ਨੂੰ ਰਲ ਕੇ ਇਹਨਾਂ ਦੇ ਖਿਲਾਫ ਇੱਕ ਲੜਾਈ ਵਿੱਢਣੀ ਚਾਹੀਦੀ ਆ। ਇਹਨਾਂ ਨੇ ਸਾਡੇ ਨੌਜਵਾਨੀ ਕਿੰਨੀ ਮਾਰ ਦਿੱਤੀ, ਬਾਹਰ ਜੰਗਲਾਂ 'ਚ ਰੁਲ ਕੇ ਮਰੀ, ਮਾਲਟਾ ਕਾਂਡ ਵਰਗੇ ਕਾਂਡ ਹੋਏ। ਤੇ ਨੌਜਵਾਨੋ ਤੁਸੀਂ ਵੀ ਸੁਚੇਤ ਹੋਵੋ। ਮੈਂ ਇਹਨਾਂ ਨੌਜਵਾਨਾਂ ਦੇ ਨਾਲ ਹੈ, ਮੇਰਾ ਕਿਸੇ ਨਾਲ ਜਾਤੀ ਵਿਰੋਧ ਨਹੀਂਗਾ। ਕੁਛ ਕਾਰਨ ਹੁੰਦੇ ਆ, ਕੁਛ ਗੱਲਾਂ ਹੁੰਦੀਆਂ, ਉਹਨਾਂ ਨੂੰ ਉੱਥੇ ਛੱਡ ਦੇਣਾ ਚਾਹੀਦਾ। ਜੇ ਅੱਗੇ ਵਧਣਾ ਤੇ ਇਹ ਚੀਜ਼ਾਂ ਛੱਡ ਕੇ ਹੀ ਅੱਗੇ ਵਧਿਆ ਜਾਊਗਾ। ਤੇ ਅਕਾਲੀ ਦਲ ਦੇ ਪ੍ਰਤੀ ਵੀ ਸਾਨੂੰ ਆਪਣੀ ਸੋਚ ਬਦਲਣੀ ਪਊ, ਇਹਨਾਂ ਨੂੰ ਜਵਾਬਦੇਹ ਬਣਾਉਣਾ ਪਊ। ਦਿਓ ਆਗਿਆ, ਅਗਲੀ ਵੀਡੀਓ ਫਿਰ ਇਹ ਤੋਂ ਅੱਗੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।